ਜੇਕਰ ਤੁਹਾਡੀ ਰਸੋਈ 'ਚੋਂ ਇਹ ਚੀਜ਼ਾਂ ਖਤਮ ਹੋ ਜਾਂਦੀਆਂ ਨੇ ਤਾਂ ਤੁਹਾਡੀ ਕਿਸਮਤ ਹੈ ਤੁਹਾਡਾ ਸਾਥ ਦੇਣ ਤੋਂ ਪਿੱਛੇ ਹੋ ਜਾਵੇਗੀ, ਤੁਸੀਂ ਕੰਗਾਲ ਹੋ ਜਾਵੋਗੇ, ਆਰਥਿਕ ਸਥਿਤੀ ਹੈ ਡਾਮਾਡੋਲ ਹੋ ਜਾਵੇਗੀ। ਵਾਸਤੂ ਸ਼ਾਸਤਰ ਦੇ ਵਿੱਚ ਰਸੋਈ ਨੂੰ ਲੈ ਕੇ ਕਈ ਨਿਯਮ ਦੱਸੇ ਗਏ ਹਨ। ਨਿਯਮਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਜੋ ਟਿਪਸ ਵੀ ਹੁੰਦੀਆਂ ਨੇ, ਉਹਨਾਂ ਦਾ ਵੀ ਵਰਣਨ ਜੋ ਕੀਤਾ ਗਿਆ ਹੈ। ਵਾਸਤੂ ਸ਼ਾਸਤਰ ਵਿੱਚ ਵੀ ਵਰਣਨ ਹੈ ਕਿ ਰਸੋਈ ਦੇ ਵਿੱਚ ਕਿਹੜੀ ਚੀਜ਼ ਜੋ ਖਾਲੀ ਨਹੀਂ ਛੱਡਣੀ ਚਾਹੀਦੀ ਅਤੇ ਕਿਹੜੀ ਚੀਜ਼ ਹੈ ਜਿਸ ਦੇ ਨਾਲ ਜੇਕਰ ਉਹ ਖਾਲੀ ਹੁੰਦੀ ਹੈ ਤਾਂ ਮਾੜੇ ਨਤੀਜੇ ਭੁਗਤਣੇ ਪੈ ਸਕਦੇ ਆ। ਸੋ ਗੱਲਬਾਤ ਕਰਾਂਗੇ ਅੱਜ ਦੀ ਇਸ ਖਾਸ video ਦੇ ਵਿੱਚ ਕਿ ਕਿਹੜੀ ਚੀਜ਼ ਹੈ ਜੇਕਰ ਰਸੋਈ ਦੇ ਵਿੱਚ ਖਤਮ ਹੋ ਜਾਂਦੀ ਹੈ ਤਾਂ ਮਾੜਾ ਸਮਾਂ ਵੈ ਸ਼ੁਰੂ ਹੋ ਜਾਂਦਾ ਵੈ, ਮਾੜਾ ਸਮਾਂ ਸ਼ੁਰੂ ਹੁੰਦੇ ਜੋ ਦੇਰ ਹੈ ਨਹੀਂ ਲੱਗਦੀ। ਬਹੁਤ ਸਾਰੇ ਲੋਕਾਂ ਨੂੰ ਰਸੋਈ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ ਜਦੋਂ ਉਦੋਂ ਹੀ ਲੈਣੀ ਯਾਦ ਆਉਂਦੀ ਹੈ ਜਦੋਂ ਪੂਰੀ ਤਰੀਕੇ ਨਾਲ ਖਤਮ ਹੋ ਜਾਂਦੀ ਹੈ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹਾ ਨਹੀਂ ਕਰਨਾ ਚਾਹੀਦਾ, ਭਾਂਡੇ ਨੂੰ ਖਾਲੀ ਨਹੀਂ ਰੱਖਣਾ ਚਾਹੀਦਾ। ਖਾਸ ਤੌਰ ਤੇ ਜੇਕਰ ਨਮਕ ਵਾਲਾ ਭਾਂਡਾ ਤੁਹਾਡਾ ਖਾਲੀ ਹੋ ਜਾਂਦਾ ਵੈ ਤਾਂ ਤੁਹਾਡੇ ਮਾੜੀ ਕਿਸਮਤ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਕਦੇ ਵੀ ਨਮਕ ਵਾਲੇ ਭਾਂਡੇ ਨੂੰ ਖਾਲੀ ਨਾ ਹੋਣ ਦਿਓ, ਸਮੇਂ ਤੋਂ ਪਹਿਲਾਂ ਹੀ ਜੋ ਨਮਕ ਹੈ ਉਸ ਦੇ ਵਿੱਚ ਜੋ ਭਰ ਦੇਣਾ ਚਾਹੀਦਾ ਵੈ, ਕਿਉਂਕਿ ਜੇਕਰ ਨਮਕ ਵਾਲਾ ਭਾਂਡਾ ਖਾਲੀ ਹੁੰਦਾ ਹੈ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਤੁਹਾਡੀ ਰੋਜ਼ ਰੋਜ਼ਾਨਾ ਦੀ ਜ਼ਿੰਦਗੀ ਹੈ ਉਹਦੇ ਵਿੱਚ ਨੈਗੇਟਿਵਿਟੀ ਹੈ ਜੋ ਵਧਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਨਮਕ ਵਾਲੇ ਭਾਂਡੇ ਨੂੰ ਕਦੀ ਜ਼ਿੰਦਗੀ ਦੇ ਵਿੱਚ ਵੀ ਖਾਲੀ ਨਾ ਹੋਣ ਦੇਵੋ। ਇਸ ਤੋਂ ਅਗਲੀ ਗੱਲ ਕਰੀਏ ਤਾਂ ਹਲਦੀ ਦੀ। ਹਲਦੀ ਰਸੋਈ ਦਾ ਇੱਕ ਬਹੁਤ ਜ਼ਰੂਰੀ ਮਸਾਲਾ ਹੁੰਦਾ ਵੈ। ਹਰ ਪਕਵਾਨ ਦੇ ਵਿੱਚ, ਹਰ ਸਬਜ਼ੀ ਦੇ ਵਿੱਚ, ਹਰ ਤਰੀਕੇ ਦੇ ਨਾਲ ਇਸ ਨੂੰ ਵਰਤਿਆ ਜਾਂਦਾ ਵੈ। ਔਰ ਖਾਸ ਤੌਰ ਤੇ ਜੇਕਰ ਗੱਲ ਕਰੀਏ ਤਾਂ ਹਲਦੀ ਦਾ ਉਪਯੋਗ ਹੈ ਜੋ ਜੋ ਸ਼ੁਭ ਕੰਮਾਂ ਦੇ ਵਿੱਚ ਵੀ ਕੀਤਾ ਜਾਂਦਾ ਵਾ। ਵਿਸ਼ੇਸ਼ ਤੌਰ ਤੇ ਜੋ ਸ਼ੁਭ ਕੰਮਾਂ ਦੇ ਵਿੱਚ ਵੀ ਇਸ ਦਾ ਵਰਤੋਂ ਕੀਤੀ ਜਾਂਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਰਸੋਈ ਦੇ ਵਿੱਚੋਂ ਹਲਦੀ ਨੂੰ ਕਦੇ ਵੀ ਖਤਮ ਨਹੀਂ ਹੋਣ ਦੇਣਾ ਚਾਹੀਦਾ। ਅਜਿਹਾ ਜੇਕਰ ਹੁੰਦਾ ਵੈ, ਜੇਕਰ ਹਲਦੀ ਖਤਮ ਹੁੰਦੀ ਹੈ ਤਾਂ ਮਾੜੀ ਕਿਸਮਤ ਹੈ ਤੁਹਾਡੇ ਲਈ ਜ਼ਰੂਰ ਆ ਜਾਵੇਗੀ। ਇਸ ਕਰਕੇ ਹਲਦੀ ਦੀ ਮਿਆਦ ਖਤਮ ਹੋਣ ਤੋਂ ਪਹਿਲਾਂ ਹੀ ਹਲਦੀ ਨੂੰ ਤੁਸੀਂ ਪਹਿਲਾਂ ਹੀ ਖਰੀਦ ਕੇ ਆਪਣੀ ਰਸੋਈ ਦੇ ਵਿੱਚ ਜ਼ਰੂਰ ਰੱਖੋ। ਜੇਕਰ ਗੱਲ ਕਰੀਏ ਪੈਸੇ ਨਾਲ ਜੁੜੀ ਹੋਈ ਸਮੱਸਿਆ ਕਦੋਂ ਸ਼ੁਰੂ ਹੋ ਜਾਂਦੀਆਂ ਨੇ, ਜੋ ਭਾਰਤੀ ਸੰਸਕ੍ਰਿਤੀ ਹੈ, ਭਾਰਤੀ ਸੰਸਕ੍ਰਿਤੀ ਦੇ ਵਿੱਚ ਆਪਾਂ ਆਟੇ ਨੂੰ ਦੇਖਦੇ ਹਾਂ। ਆਟਾ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸਾਡੀ ਮੁੱਢਲੀ ਜ਼ਰੂਰਤ ਹੈ, ਸਾਡੀ ਖੁਰਾਕ ਹੈ। ਜੇਕਰ ਆਟਾ ਸਾਡੇ ਘਰ ਵਿੱਚ ਖਤਮ ਹੁੰਦਾ ਹੈ ਤਾਂ ਪੈਸੇ ਦੀ ਕਮੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਜ਼ਿਆਦਾਤਰ ਪਕਵਾਨਾਂ ਦੇ ਵਿੱਚ ਵੀ ਆਟੇ ਦੀ ਹੀ ਵਰਤੋਂ ਕੀਤੀ ਜਾਂਦੀ ਹੈ। ਵਾਸਤੂ ਸ਼ਾਸਤਰ ਵਿੱਚ ਮੰਨਿਆ ਜਾਂਦਾ ਹੈ ਕਿ ਜੇਕਰ ਤੁਹਾਡੇ ਰਸੋਈ ਦੇ ਵਿੱਚ ਆਟਾ ਖਤਮ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਤੁਹਾਡੀ ਇੱਜ਼ਤ ਦਾ ਵੀ ਨੁਕਸਾਨ ਹੁੰਦਾ ਹੈ। ਇਸ ਦੇ ਨਾਲ ਹੀ ਚੌਲਾਂ ਨੂੰ ਕਦੇ ਵੀ ਖਤਮ ਨਹੀਂ ਹੋਣ ਦੇਣੇ ਚਾਹੀਦਾ, ਕਿਉਂਕਿ ਜੇਕਰ ਸ਼ੁੱਕਰ ਗ੍ਰਹਿ ਨਾਲ ਸੰਬੰਧਿਤ ਮੰਨਿਆ ਜਾਵੇ ਤਾਂ ਚੌਲ ਹੈ ਜੋ ਸ਼ੁੱਕਰ ਗ੍ਰਹਿ ਨਾਲ ਸੰਬੰਧਿਤ ਹੁੰਦੇ ਨੇ। ਇਸ ਤੇ ਖਤਮ ਹੋਣ ਤੇ ਬਾਅਦ ਤੁਹਾਡੇ ਪੈਸੇ ਨਾਲ ਜੁੜੀਆਂ ਪਰੇਸ਼ਾਨੀਆਂ ਵੀ ਜੋ ਸ਼ੁਰੂ ਹੋ ਜਾਂਦੀਆਂ ਵੈ। ਸੋ ਇਹ ਕੁਝ ਚੀਜ਼ਾਂ ਨੇ ਜੋ ਕਿ ਤੁਹਾਡੀ ਰਸੋਈ ਦੇ ਵਿੱਚ ਕਦੀ ਵੀ ਖਤਮ ਨਹੀਂ ਹੋਣੇ ਚਾਹੀਦੀਆਂ। ਜੇਕਰ ਇਹ ਚੀਜ਼ਾਂ ਰਸੋਈ ਦੇ ਵਿੱਚ ਤੁਹਾਡੇ ਖਤਮ ਹੁੰਦੀਆਂ ਵੈ ਤਾਂ ਨੈਗੇਟਿਵਿਟੀ ਵੱਧ ਸਕਦੀ ਹੈ। ਜੇਕਰ ਜੇਕਰ ਹਲਦੀ ਖਤਮ ਹੁੰਦੀ ਹੈ ਤਾਂ ਤੁਹਾਡੀ ਕਿਸਮਤ ਦੇ ਵਿੱਚ ਜੋ ਮਾੜਾ ਸਮਾਂ ਸ਼ੁਰੂ ਹੋ ਸਕਦਾ ਵੈ। ਜੇਕਰ ਆਟਾ ਖਤਮ ਹੁੰਦਾ ਵੈ ਤਾਂ ਤੁਹਾਡੀ ਜੋ ਇੱਜ਼ਤ ਹੈ ਉਸ ਨੂੰ ਨੁਕਸਾਨ ਪਹੁੰਚਦਾ ਵੈ। ਜੇਕਰ ਚੌਲ ਖਤਮ ਹੁੰਦੇ ਹੈ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਸ਼ੁੱਕਰ ਗ੍ਰਹਿ ਤੇ ਜੋ ਦਸ਼ਾ ਖਰਾਬ ਹੁੰਦੀ ਆ ਔਰ ਜੋ ਪੈਸੇ ਵੈ, ਜੋ ਪੈਸਿਆਂ ਦਾ ਘਾਟਾ ਵੀ ਹੁੰਦਾ ਵੈ। ਇਸ ਕਰਕੇ ਰਸੋਈ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜੋ ਪੂਰਾ ਰੱਖਣਾ ਚਾਹੀਦਾ ਵੈ। ਮਸਾਲੇ ਹੁੰਦੇ ਨੇ, ਮਸਾਲਿਆਂ ਦੇ ਡੱਬਿਆਂ ਨੂੰ ਹਮੇਸ਼ਾ ਭਰਿਆ ਰੱਖੋ। Vastu tips ਹੁੰਦੀਆਂ ਨੇ, ਇਹਨਾਂ ਦੇ ਅਨੁਸਾਰ ਜੋ ਜ਼ਿੰਦਗੀ ਹੈ ਕਾਫੀ ਜੋ ਸੌਖੀ ਹੋ ਜਾਂਦੀ ਹੈ। ਇਸ ਕਰਕੇ Vastu tips ਨੂੰ ਜੇਕਰ ਤੁਸੀਂ ਫੋਲੋ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਖਾਸ ਧਿਆਨ ਰੱਖੋ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।